ਹੈਲੋ ਦੋਸਤੋ, ਕੀ ਹਾਲ ਚਾਲ ਹੈ? ਜਿਹੜੀ ਅੱਜ ਦੀ ਕਹਾਣੀ ਹੈਗੀ ਹੈ ਕਿ ਜਿਹੜੇ ਅਮਰੀਕਾ ਨੇ ਆਪਣੇ ਪੰਜਾਬ, ਕਹਿ ਸਕਦੇ ਹਾਂ ਆਪਣੇ ਇੰਡੀਆ ਦੇ ਜਿਹੜੇ ਲੋਕਾਂ ਨੂੰ ਵਾਪਸ ਭੇਜਿਆ, ਉਹ ਕਿਸ ਕਾਰਨ ਕਰਕੇ ਭੇਜਿਆ ਗਿਆ ਹੈ, ਉਹਨਾਂ ਦੀ ਕੀ ਗਲਤੀ ਸੀ ਜਾਂ ਉਹਨਾਂ ਦੇ ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਇਹਨਾਂ ਨੂੰ ਕਿਸ ਤਰ੍ਹਾਂ ਉੱਥੋਂ ਕੱਢਣ ਦੀ ਪਲੈਨਿੰਗ ਕੀਤੀ ਜਾਂਦੀ ਹੈ। ਆਪਾਂ ਇੱਕ ਸਾਲ ਪਹਿਲਾਂ ਦੀ ਕਹਾਣੀ ਹੈ, ਇੱਕ ਸਾਲ ਪਹਿਲਾਂ ਦੀ ਇਹ ਗੱਲ ਹੈ, ਜਦੋਂ ਕਿ ਇੱਕ ਤੁਹਾਨੂੰ ਆਪਾਂ ਫੋਟੋ ਦਿਖਾਉਣੇ ਆ। ਇਹ ਇੱਕ ਅਮਰੀਕਾ ਦੇ ਜਾਰਜੀਆ ਦੀ ਇੱਕ ਸਟੂਡੈਂਟ ਹੈ, ਜਿਸ ਦਾ ਨਾਮ ਹੈਗਾ ਹੈ ਲਕਨ ਰਿਲੇ। ਇਹ ਕੁੜੀ ਆਪਣੇ ਇੱਕ ਜਾਰਜੀਆ ਦੇ ਹੀ ਕਾਲਜ, ਅਮਰੀਕਾ ਵਿੱਚ ਜਾਰਜੀਆ ਦੇ ਇੱਕ ਕਾਲਜ ਦੇ ਵਿੱਚ ਪੜ੍ਹਾਈ ਕਰ ਰਹੀ ਸੀ। 22 ਫਰਵਰੀ 2024 ਨੂੰ ਉਸ ਦੀ ਮੌਤ ਹੋ ਜਾਂਦੀ ਏ। ਉਹ ਉੱਥੇ ਆਪਦੇ ਕਾਲਜ ਦੇ ਵਿੱਚ ਜੋਗਿੰਗ ਕਰ ਰਹੀ ਸੀ। ਜੋਗਿੰਗ ਦੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਏ। ਜਦੋਂ ਉਸ ਦੀ ਮੌਤ ਹੁੰਦੀ ਏ ਤਾਂ ਉਸ ਬਾਰੇ ਪਤਾ ਕੀਤਾ ਜਾਂਦਾ ਏ, ਜਦੋਂ ਕਿ ਉਸ ਦੀ ਮੌਤ ਕਿਸ ਤਰ੍ਹਾਂ ਹੋਈ ਏ ਤੇ ਉਸ ਦਾ ਕਤਲ ਹੋਇਆ ਹੁੰਦਾ ਏ। ਤੇ ਉਹ ਗੱਲ ਪੂਰੇ ਹੀ ਅਮਰੀਕਾ ਦੇ ਵਿੱਚ ਬਹੁਤ ਫੈਲ ਜਾਂਦੀ ਏ, ਬਹੁਤ ਨਿਊਜ਼ ਵੀ ਆਉਂਦੀਆਂ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ ਏ ਕਿ ਜਿਹੜਾ ਕਾਤਿਲ ਹੁੰਦਾ ਹੈ, ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਏ। ਉਸ ਨੂੰ ਲੱਭਦੇ ਵੈਨਜ਼ੂਏਲਾ ਦਾ ਇੱਕ ਇਨਲੀਗਲ ਤਰੀਕੇ ਨਾਲ, ਉਹਨਾਂ ਦੇ ਨਾਲ ਹੀ ਕੰਟਰੀ ਸੀ ਜਾਰਜੀਆ ਦੇ ਨਾਲ, ਸੌਰੀ, ਕੰਟਰੀ ਨਹੀਂ ਕਹਿ ਸਕਦੇ, ਸ਼ਹਿਰ ਕਹਿ ਸਕਦੇ ਹਾਂ। ਤੇ ਉੱਥੋਂ ਦੇ ਇਨਲੀਗਲ ਤਰੀਕੇ ਨਾਲ ਰਹਿ ਰਿਹਾ ਇੱਕ ਵਿਅਕਤੀ ਸੀ, ਜਿਹੜਾ ਕਿ ਉਸ ਕੁੜੀ ਦਾ ਕੀ ਸੀ, ਕਾਤਿਲ ਸੀ, ਠੀਕ ਹੈ। ਤੇ ਉਸ ਦਾ ਕਾਤਲ ਸੀ। ਜਦੋਂ ਉਸ ਦੇ ਐਵੀਡੈਂਸ ਉਸ ਤੋਂ ਮੰਗੇ ਗਏ, ਉਸ ਦੇ ਕੋਲ ਕੁਛ ਵੀ ਨਹੀਂ ਸੀ। ਉਹ ਇੱਕ ਦੂਸਰੇ ਦੇਸ਼ ਤੋਂ ਆਇਆ ਹੋਇਆ ਵਿਅਕਤੀ ਸੀ। ਜਿਸ ਤੋਂ ਬਾਅਦ ਇਹ ਖਬਰ ਬਹੁਤ ਹੀ ਜ਼ਿਆਦਾ ਅੱਗ ਦੇ ਵਾਂਗ ਫੈਲ ਜਾਂਦੀ ਹੈ, ਬਹੁਤ ਵੱਡੀਆਂ ਨਿਊਜ਼ਪੇਪਰ ਜਾਂ ਨਿਊਜ਼ਾਂ ਦੇ ਵਿੱਚ ਆਉਂਦੀ ਹੈ। ਜਿਸ ਤੋਂ ਬਾਅਦ 22 ਫਰਵਰੀ ਦੀ ਇਹ ਸਾਰੀ ਘਟਨਾ ਹੁੰਦੀ ਹੈ, ਜਦੋਂ ਕਿ ਉਸ ਕੁੜੀ ਦਾ ਕਤਲ ਹੋਇਆ ਹੁੰਦਾ। ਉਸ ਤੋਂ ਬਾਅਦ ਉਸ ਕਾਤਿਲ ਨੂੰ ਲੱਭਿਆ ਜਾਂਦਾ, ਉਹ ਜਲਦੀ ਹੀ ਲੱਭ ਲੈਂਦਾ ਹੈ, ਉਹ ਉੱਥੋਂ ਦਾ ਹੁੰਦਾ ਹੈ। ਫਿਰ ਜਿਹੜਾ ਅਮਰੀਕਾ ਦੇ ਉਸ ਟਾਈਮ ਪ੍ਰੈਜ਼ੀਡੈਂਟ ਦੀ ਚੁਣਾਵ ਵੀ ਹੋਣ ਜਾ ਰਹੀ ਸੀ ਤੇ ਹਾਲੇ ਉਹ ਚੁਣਾਵ ਦਾ ਵੀ ਬਹੁਤ ਹੀ ਜ਼ਿਆਦਾ ਜੋਸ਼ ਨਾਲ ਚੱਲ ਰਿਹਾ ਸੀ ਸਾਰੇ ਪਾਸੇ। ਤੇ ਜਦੋਂ ਕਿ ਇਸ ਕੈਂਪੇਨ ਵੀ ਚਲਾਏ ਜਾ ਰਹੇ ਸੀ ਤੇ ਉਸ ਵੇਲੇ ਡੋਨਾਲਡ ਟਰੰਪ ਨੇ ਦੂਸਰੀ ਵਾਰ ਬਣਨ ਬਾਰੇ ਸੋਚਿਆ ਸੀ ਤੇ ਉਸਨੇ ਕਿਹਾ ਸੀ ਕਿ ਜੇ ਮੈਂ ਦੂਸਰੀ ਵਾਰ ਬਣਾਂਗਾ ਤੇ ਜਿਹੜੇ ਕਿ ਭਾਰਤ ਦੇ ਤੋਂ ਆਏ ਹੋਏ ਨੇ, ਭਾਰਤ ਤੋਂ ਜਾਂ ਦੂਸਰੇ ਦੇਸ਼ਾਂ ਤੋਂ ਇੱਥੇ ਆਣ ਕੇ ਇਨਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ, ਆਪਾਂ ਉਹਨਾਂ ਨੂੰ ਇੱਥੋਂ ਕੱਢਾਂਗੇ। ਇਹ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ। ਉਹ ਸ਼ਪਥ ਲੈਂਦਾ ਹੈ ਕਿ ਜੇਕਰ ਮੈਨੂੰ ਤੁਸੀਂ ਦੂਸਰੀ ਵਾਰ ਵੀ ਬਣਾਉਂਦੇ ਜੇ ਤੇ ਜਿਹੜੇ ਇੱਥੇ ਲੋਕ ਪ੍ਰਵਾਸੀ ਆਣ ਕੇ ਇੱਥੇ ਰਹਿੰਦੇ ਨੇ ਤੇ ਉਹਨਾਂ ਨੂੰ ਮੈਂ ਇਸ ਦੇਸ਼ ਦੇ ਵਿੱਚੋਂ ਬਾਹਰ ਕੱਢਾਂਗਾ।
ਇਹ ਉਸ ਟਾਈਮ ਦੀ ਗੱਲ ਹੁੰਦੀ। ਇਸ ਤੋਂ ਬਾਅਦ ਬਹੁਤ ਹੀ ਸਾਰੇ ਜਿਹੜੇ USA ਦੇ ਲੋਕ ਸੀ, ਉਹ ਉਸ ਵੱਲ ਹੋ ਗਏ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜਿਹੜੇ ਦੂਸਰੇ ਦੇਸ਼ਾਂ ਦੇ ਲੋਕ ਆ ਰਹੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦੀਆਂ ਨੌਕਰੀਆਂ ਵੀ ਖਾ ਰਹੇ ਨੇ। ਜਿਸ ਤਰ੍ਹਾਂ ਕਿ ਹੁਣ ਉੱਧਰ ਜਿਹੜੇ ਲੋਕ ਕਰੋੜ ਕਰੋੜ ਦੇ ਵਿੱਚ ਕੰਮ ਕਰਦੇ ਨੇ, ਉਹ ਇੱਧਰ ਦੇ ਲੋਕ ਸਾਲ ਦੇ ਵਿੱਚ 60-70 ਲੱਖ ਜਾਂ ਕਹਿ ਸਕਦੇ ਹਾਂ ਇੰਨੇ ਦੇ ਵਿੱਚ ਉਹ ਕੰਮ ਕਰਨ ਲਈ ਤਿਆਰ ਹੋ ਜਾਂਦੇ ਸੀ, ਜਿਸ ਕਰਕੇ ਉਹਨਾਂ ਦੀਆਂ ਨੌਕਰੀਆਂ ਅਮਰੀਕਾ ਵਾਲੇ ਲੋਕਾਂ ਦੀਆਂ ਕਿਤੇ ਨਾ ਕਿਤੇ ਖਤਮ ਹੋ ਰਹੀਆਂ ਸੀ, ਜਿਸ ਕਰਕੇ ਉਹਨਾਂ ਨੂੰ ਟਰੰਪ ਨੂੰ ਹੀ ਬਣਾਉਣਾ ਜ਼ਿਆਦਾ ਵਧੀਆ ਸਮਝਿਆ ਤੇ ਫਿਰ ਉਹਨਾਂ ਨੇ ਟਰੰਪ ਨੂੰ ਆਪਦੀ ਉਸ ਚੁਣਾਵ ਦੇ ਵਿੱਚ ਜਿਤਾ ਦਿੱਤਾ ਤੇ ਉਹ ਦੂਸਰੀ ਵਾਰ ਪ੍ਰੈਜ਼ੀਡੈਂਟ ਬਣ ਗਿਆ ਸੀ। ਜਦੋਂ 20 ਜਨਵਰੀ ਨੂੰ ਉਸ ਨੇ ਕਸਮ ਲਈ, ਜਦੋਂ ਬਣ ਗਿਆ, 20 ਜਨਵਰੀ ਨੂੰ ਉਸਨੇ ਆਪਦੀ ਕਸਮ ਲਈ ਤੇ ਉਸਨੇ ਇੱਕ ਕਾਨੂੰਨ ਬਣਾਇਆ ਕਿ ਜਿਹੜੇ ਲੋਕ ਬਾਹਰੋਂ ਆਣ ਕੇ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਦੇ ਬਾਰੇ ਸਖਤ ਕਾਰਵਾਈ, ਸਖਤ ਤੋਂ ਸਖਤ ਕਾਨੂੰਨ ਬਣਾ ਦਿੱਤਾ, ਜਿਸ ਦਾ ਨਾਂ ਸੀ ਲਿੰਕਨ ਰਿਲੇ। ਇਹ ਲਿੰਕਨ ਰਿਲੇ ਸੀ ਤੇ ਉਸ ਦੇ ਬਾਰੇ ਬਾਅਦ ਵਿੱਚ ਜਦੋਂ ਇਹ ਜਾਰੀ ਕੀਤਾ ਗਿਆ, ਫਿਰ ਹੌਲੀ ਹੌਲੀ ਉੱਥੋਂ ਦੇ ਜਿਹੜੇ ਲੋਕ ਦੂਸਰੇ ਦੇਸ਼ਾਂ ਤੋਂ ਜਾ ਕੇ ਰਹਿ ਰਹੇ ਸਨ, ਉਹਨਾਂ ਬਾਰੇ ਪਤਾ ਕੀਤਾ ਤੇ ਜਦੋਂ ਪਤਾ ਕਰਨ ਤੇ 1.2, ਮਤਲਬ ਕਿ 2.25, ਇਹ 1.25 ਕਰੋੜ ਲੋਕ ਉੱਥੇ ਰਹਿ ਰਹੇ ਸਨ, ਪ੍ਰਵਾਸੀ ਸਨ, ਜਿਸ ਦੇ ਵਿੱਚੋਂ ਪਹਿਲੇ ਨੰਬਰ ਤੇ ਹੈਗਾ ਸੀ ਮੈਕਸੀਕੋ, ਜਿਹੜਾ ਕਿ 41 ਲੱਖ ਲੋਕ ਮੈਕਸੀਕੋ ਦੇ ਉੱਥੇ ਰਹਿ ਰਹੇ ਸਨ। ਉਸ ਦੇ ਨਾਲ ਹੀ ਗੁਆਂਢੀ ਦੇਸ਼ ਦੇ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਇਸ ਤੋਂ ਬਾਅਦ ਦੂਸਰਾ ਇਲ ਸਾਲਵਾਡੋਰ ਦੇ 8 ਲੱਖ ਲੋਕ ਸੀ। ਦੂਸਰੇ ਨੰਬਰ ਦੇ ਵਿੱਚ ਸਾਲਵਾਡੋਰ ਦੇ 8 ਲੱਖ ਲੋਕ ਸੀ, ਜਿਹੜੇ ਕਿ ਅਮਰੀਕਾ ਦੇ ਵਿੱਚ ਇਲੀਗਲ ਤੌਰ ਤੇ ਰਹਿ ਰਹੇ ਸੀ। ਤੀਸਰੇ ਨੰਬਰ ਤੇ ਆਉਂਦਾ ਹੈ ਆਪਣਾ ਇੰਡੀਆ, ਆਪਣਾ ਭਾਰਤ ਆਉਂਦਾ ਹੈ, ਜਿਸ ਦੇ 7.25 ਲੱਖ ਲੋਕ ਉੱਥੇ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਸਨ ਤੇ ਉਹਨਾਂ ਕੋਲ ਕੋਈ ਵੀ ਟਰੈਵਲ ਡਾਕੂਮੈਂਟ ਨਹੀਂ ਹਨ। ਚੌਥੇ ਨੰਬਰ ਤੇ ਆਉਂਦੇ ਨੇ ਗਵਾਤੇਮਾਲਾ, ਉਹ ਵੀ 7 ਲੱਖ ਉੱਥੋਂ ਦੇ ਲੋਕ ਰਹਿ ਰਹੇ ਨੇ। ਹੋਂਡੂਰਾਸ ਦੇ 5.5 ਲੱਖ ਲੋਕ ਰਹਿ ਰਹੇ ਨੇ। ਇਸ ਤੋਂ ਬਾਅਦ ਉਹ ਹੋਰ ਵੀ ਚੰਗੀ ਤਰ੍ਹਾਂ ਜਿਨ੍ਹਾਂ ਕੋਲ ਕੋਈ ਵੀ, ਬਿਲਕੁਲ ਕੋਈ ਵੀ ਐਵੀਡੈਂਸ ਨਹੀਂ ਹੁੰਦਾ, ਉਹਨਾਂ ਦੀ ਲਿਸਟ ਤਿਆਰ ਕਰਦੇ ਹਨ। ਉਹਨਾਂ ਦੀ ਲਿਸਟ ਦੇ ਵਿੱਚੋਂ 18,000 ਇੰਡੀਅਨ ਹੁੰਦੇ ਨੇ, ਜਿਨ੍ਹਾਂ ਦੇ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੁੰਦੇ, ਜਿਹੜੇ ਕਿ ਕੁਝ ਘੁੰਮਣ ਫਿਰਨ ਗਏ ਹੁੰਦੇ ਨੇ, ਕੋਈ ਸਟੱਡੀ ਬੇਸ ਤੇ ਗਏ ਹੁੰਦੇ ਨੇ, ਜਾਂ ਕੋਈ ਕਿਸੇ ਡੋਂਕੀ ਵਗੈਰਾ ਰਾਹੀਂ ਗਏ ਹੁੰਦੇ ਆ, ਜਾਂ ਮੈਕਸੀਕੋ ਦੇ ਰਾਹੀਂ ਗਏ ਹੁੰਦੇ ਨੇ। ਉਹਨਾਂ ਨੂੰ ਉੱਥੇ ਜਦੋਂ ਉਹ ਜਾਂਦੇ ਨੇ ਤੇ ਉੱਥੇ ਜਦੋਂ ਸਟੱਡੀ ਉਹਨਾਂ ਦੀ ਕੰਪਲੀਟ ਹੋ ਜਾਂਦੀ ਹੈ ਤੇ ਬਾਅਦ ਵਿੱਚ ਉਹ ਗਾਇਬ ਹੀ ਹੋ ਜਾਂਦੇ ਨੇ ਕਿ ਉੱਥੇ ਉਹਨਾਂ ਦਾ ਕੋਈ ਵੀ, ਪਰ ਉਹ ਉੱਥੇ ਹੀ ਹੁੰਦੇ ਨੇ, ਇਲੀਗਲ ਤਰੀਕੇ ਨਾਲ ਬਾਅਦ ਵਿੱਚ ਰਹਿਣਾ ਸ਼ੁਰੂ ਕਰਦੇ ਨੇ। ਟੂਰਿਸਟ ਦਾ ਜਿਹੜਾ 6 ਮਹੀਨਿਆਂ ਦਾ ਹੁੰਦਾ ਹੈ, ਉਹ ਵੀ ਖਤਮ ਹੋਣ ਦੇ ਬਾਅਦ ਉਹ ਲੋਕ ਉੱਥੇ ਹੀ ਰਹਿ ਜਾਂਦੇ ਨੇ। ਇਸੇ ਤਰ੍ਹਾਂ ਦੀ 8000 ਦੀ ਪਹਿਲੀ ਲਿਸਟ ਕੱਢੀ ਜਾਂਦੀ ਹੈ। ਪਹਿਲੀ ਲਿਸਟ ਦੇ ਵਿੱਚੋਂ ਫਿਰ ਉਹ 200 ਹੋਰ ਬੰਦੇ ਦੀ ਲਿਸਟ ਤਿਆਰ ਕਰਦੇ ਨੇ, 18,000 ਦੇ ਵਿੱਚੋਂ ਜਿਨ੍ਹਾਂ ਦੇ ਕੋਲ ਬਿਲਕੁਲ ਵੀ ਕੁਝ ਵੀ ਨਹੀਂ ਹੁੰਦਾ, ਤੇ ਉਹਨਾਂ ਦੇ ਵਿੱਚੋਂ 104 ਲੋਕਾਂ ਨੂੰ ਆਪਣੇ ਇੰਡੀਆ ਦੇ ਵਿੱਚ ਅੰਮ੍ਰਿਤਸਰ ਵਿੱਚ 4 ਫਰਵਰੀ ਨੂੰ ਸਵੇਰੇ 3 ਵਜੇ ਅਮਰੀਕਾ ਦੇ ਟੈਕਸਸ ਦੇ ਸੈਨ ਐਂਟੋਨੀਓ ਏਅਰਪੋਰਟ ਤੋਂ C-70 plain ਉਹਨਾਂ ਨੂੰ ਲੈ ਕੇ ਇੱਧਰ ਅੰਮ੍ਰਿਤਸਰ ਵਿੱਚ ਆਉਂਦਾ ਹੈ। ਜਦੋਂ ਇਹ ਉੱਥੇ ਉਤਰਦਾ ਹੈ ਤਾਂ ਉਦੋਂ ਜਦੋਂ ਉੱਧਰੋਂ ਉਹਨਾਂ ਨੂੰ ਚੜ੍ਹਾਇਆ ਜਾਂਦਾ ਤੇ ਉਹਨਾਂ ਦੇ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਹੁੰਦੀਆਂ ਨੇ, ਜਿਨ੍ਹਾਂ ਵਿੱਚ ਬੱਚੇ ਤੇ ਲੇਡੀਜ਼ ਤੋਂ ਬਿਨਾਂ ਜਿਹੜੇ ਬੰਦੇ ਹੁੰਦੇ ਨੇ, ਜਵਾਨ ਹੁੰਦੇ ਨੇ ਜਾਂ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਹੱਥਕੜੀਆਂ ਲਾਈਆਂ ਹੁੰਦੀਆਂ ਨੇ। ਤੇ ਇਹ ਜਿਹੜਾ ਸਫ਼ਰ ਹੁੰਦਾ ਹੈ, 30 ਤੋਂ 40 ਘੰਟੇ ਦਾ ਹੁੰਦਾ ਹੈ। ਤੇ ਇਸ ਜਹਾਜ਼ ਦੇ ਵਿੱਚ ਉਹ ਸਿਰਫ ਬੈਠ ਹੀ ਸਕਦੇ ਨੇ, ਨਾ ਉਹ ਇੱਧਰ ਉੱਧਰ ਲੰਮੇ ਪੈ ਸਕਦੇ ਆ, ਨਾ ਹੀ ਇਨਲੀਗਲ ਤਰੀਕੇ ਦੇ ਨਾਲ ਹੀ ਉਹਨਾਂ ਨੂੰ ਉੱਧਰੋਂ ਭੇਜਿਆ ਜਾਂਦਾ ਹੈ। ਤੇ ਫਿਰ ਉਹਨਾਂ ਨੂੰ ਉਹ ਟਰੰਪ ਦਾ ਮੰਨਣਾ ਹੁੰਦਾ ਹੈ ਕਿ ਹਾਂ, ਕਿ ਇਹ ਇੱਕ ਕ੍ਰਿਮੀਨਲ ਹੀ ਨੇ, ਕਿ ਇੱਕ ਦੋਸ਼ੀ ਹੀ ਨੇ, ਜਿਹੜੇ ਕਿ ਬਿਨਾਂ ਕਿਸੇ ਐਵੀਡੈਂਸ ਤੋਂ ਉੱਥੇ ਰਹਿ ਰਹੇ ਨੇ। ਇਸ ਕਰਕੇ ਉਹਨਾਂ ਨੂੰ ਉੱਥੇ ਬਹੁਤ ਉਸ ਤਰ੍ਹਾਂ ਹੀ ਭੇਜਿਆ ਜਾਂਦਾ ਹੈ। ਉਸ ਜਿਹੜਾ ਏਅਰਪਲੇਨ ਹੈ, ਇਸ ਦੇ ਵਿੱਚ ਇੱਕ ਹੀ ਬਾਥਰੂਮ ਹੁੰਦਾ ਹੈ, ਜਿਸ ਦਾ ਬਸ ਇਹਨਾਂ ਸਾਰਿਆਂ ਨੇ ਯੂਜ਼ ਕਰਨਾ ਹੁੰਦਾ ਹੈ। ਤੁਸੀਂ ਸੋਚੋ ਕਿ ਇਹਨਾਂ ਦਾ 30 40 ਘੰਟਿਆਂ ਦਾ ਸਫ਼ਰ ਕਿਸ ਤਰ੍ਹਾਂ ਦਾ ਹੋਵੇਗਾ, ਕਿ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ, ਤੇ ਇਹਨਾਂ ਨੂੰ ਇਹ ਉੱਧਰੋਂ ਇਸ ਤਰ੍ਹਾਂ ਲਿਆਂਦਾ ਗਿਆ ਹੈ। ਇਸੇ ਤਰ੍ਹਾਂ ਜਦੋਂ ਏਅਰਪੋਰਟ ਤੋਂ ਇਹ ਜਹਾਜ਼ ਉਤਰਦਾ ਹੈ, ਇਹ ਲੋਕ ਜਿਹੜੇ ਹੁੰਦੇ ਨੇ, ਇਹਨਾਂ ਦੀ ਬਹੁਤ ਹੀ ਜਿਹੜੀ ਹਾਲਤ ਹੁੰਦੀ, ਉਹ ਤਰਸਯੋਗ ਹੀ ਹੁੰਦੀ ਹੈ। ਫਿਰ ਇਹ ਹਰਿਆਣੇ ਦੇ ਇਸ ਦੇ ਵਿੱਚ 33 ਲੋਕ ਹੁੰਦੇ ਨੇ, ਗੁਜਰਾਤ ਦੇ ਵੀ 33 ਲੋਕ ਹੁੰਦੇ ਨੇ, ਜਿਹੜਾ ਆਪਣਾ ਪੰਜਾਬ ਹੈ ਇਸ ਦੇ 30 ਲੋਕ ਹੁੰਦੇ ਨੇ, ਤੇ ਜਿਹੜਾ ਮਹਾਰਾਸ਼ਟਰ ਹੈ ਉਸ ਦੇ ਤਿੰਨ ਹੁੰਦੇ ਨੇ, ਤੇ ਜਿਹੜਾ ਉੱਤਰ ਪ੍ਰਦੇਸ਼ ਤੇ ਦੋ ਹੁੰਦੇ ਆ, ਚੰਡੀਗੜ੍ਹ ਦੇ ਵੀ ਦੋ ਹੁੰਦੇ ਨੇ। ਹੋ ਗਏ ਟੋਟਲ 104, ਠੀਕ ਹੈ। ਤੇ ਇਹਨਾਂ ਨੂੰ ਜਿਵੇਂ ਕਿ ਟੋਟਲ ਇਹਨਾਂ ਦੀ ਲੋਕਾਂ ਦੀ ਗਿਣਤੀ ਏ, ਤੇ ਉਹਨਾਂ ਵਿੱਚੋਂ ਉਹਨਾਂ ਨੂੰ ਜੇ ਉਹ ਚੰਗੀ ਤਰ੍ਹਾਂ ਆਪਦੇ ਜਿਹੜੀ ਬਾਕੀ ਵਿੱਚ 18,000 ਲੋਕ ਨੇ, ਜੇ ਉਹਨਾਂ ਨੂੰ ਵੀ ਵਧੀਆ ਤਰੀਕੇ ਨਾਲ ਇੱਧਰ ਭੇਜਣ ਤਾਂ ਉਹਨਾਂ ਦਾ ਇੱਕ ਬੰਦੇ ਦਾ ਖਰਚਾ 4 ਲੱਖ ਏ। ਤੇ ਜੇ 4 ਲੱਖ ਏ ਤੇ 360 ਕਰੋੜ ਰੁਪਈਆ ਖਰਚਾ ਬਣਦਾ ਹੈ ਕਿ ਜਿਹੜੇ ਕਿ ਉੱਧਰੋਂ ਲੋਕਾਂ ਨੂੰ ਇੱਧਰ ਭੇਜਣ ਵਿੱਚ ਆਉਣਾ। ਇਹ ਦੇਣਾ ਕਿਹਨੇ ਆ? ਕਿਉਂਕਿ ਜਿਹੜੇ ਲੋਕਾਂ ਨੂੰ ਭੇਜਿਆ ਜਾ ਰਿਹਾ, ਉਹਨਾਂ ਨੇ ਤਾਂ ਦੇਣਾ ਨਹੀਂ, ਨਾ ਹੀ ਉਹਨਾਂ ਦੇ ਕੋਲ ਕੁਛ ਹੁੰਦਾ ਏ, ਕਈਆਂ ਕੋਲ ਤਾਂ ਹੁੰਦਾ ਹੀ ਨਹੀਂ। ਤੇ ਦੂਸਰਾ ਪੰਜਾਬ ਨੇ ਤਾਂ ਦੇਣਾ ਨਹੀਂ ਜਾਂ ਇੰਡੀਆ ਭਾਰਤ ਨੇ ਤਾਂ ਦੇਣਾ ਨਹੀਂ, ਕਿਉਂਕਿ ਉਹਨਾਂ ਨੇ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਇੱਧਰ ਭੇਜੋ। ਇਸ ਕਰਕੇ ਉਹਨਾਂ ਨੂੰ ਹੀ ਖਰਚਾ ਕਰਨਾ। ਇਸ ਖਰਚੇ ਤੋਂ ਬਚਦੇ ਹੋਇਆਂ, ਡਰਦਿਆਂ ਹੋਇਆਂ ਉਹਨਾਂ ਨੇ 104 ਲੋਕਾਂ ਨੂੰ ਇੱਧਰ ਭੇਜਿਆ ਏ ਤੇ ਭੇਜਿਆ ਤੇ ਬਾਕੀ ਕੁਝ ਲੋਕਾਂ ਨੂੰ ਉਹਨਾਂ ਨੇ ਉੱਧਰ ਹੀ ਕਈਆਂ ਨੂੰ ਜੇਲ੍ਹਾਂ ਵਿੱਚ ਜਾਂ ਕਿਸ ਤਰ੍ਹਾਂ ਇੱਧਰ ਉੱਧਰ ਕਰ ਦਿੱਤਾ ਹੈ। ਠੀਕ ਹੈ, ਹੁਣ ਇਸ ਦੇ ਨਾਲ ਹੀ ਗਵਾਤਾ ਜੇਲ੍ਹ ਦੇ ਵਿੱਚ 300 ਬੈੱਡ ਤਿਆਰ ਕੀਤੇ ਜਾ ਰਹੇ ਨੇ, ਤਾਂ ਜੋ ਜਿਹੜੇ ਹੋਰ ਇਨਲੀਗਲ ਲੋਕ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਇਹਨਾਂ ਜਹਾਜ਼ਾਂ ਦੇ, ਜਿਹੜੀ ਗਵਾਤਾ ਜੇਲ੍ਹ ਹੈ ਉਸ ਦੇ ਵਿੱਚ ਬੰਦ ਕੀਤਾ ਜਾਵੇ। ਤੇ ਗਵਾਤਾ ਜੇਲ੍ਹ ਬਹੁਤ ਹੀ ਖੌਫਨਾਕ ਇੱਕ ਜੇਲ੍ਹ ਹੈ, ਜਿੱਥੇ ਕਿ ਉਹਨਾਂ ਨੂੰ ਸੱਟਿਆ ਜਾਏਗਾ। ਇਸ ਤੋਂ ਬਾਅਦ ਜਿਸ ਦਿਨ ਉਹ ਸ਼ਪਥ ਲੈਂਦੇ ਨੇ, ਉਹ ਜੈ ਸ਼ੰਕਰ ਆਪਣੇ ਭਾਰਤ ਦੇ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਜਦੋਂ ਗੱਲ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਇਸ ਤਰ੍ਹਾਂ ਦੱਸਿਆ ਜਾਂਦਾ ਕਿ ਤੁਹਾਡੇ ਕਿ ਇੰਡੀਆ ਦੇ ਇਨਲੀਗਲ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਅਸੀਂ ਇੱਧਰ ਭੇਜਦੇ ਹਾਂ। ਤੇ ਉਹਨਾਂ ਨੇ ਅੱਗੋਂ ਕੋਈ ਵੀ ਇਤਰਾਜ਼ ਨਹੀਂ ਜਤਾਇਆ ਤੇ ਉਹਨਾਂ ਨੇ ਕਿਹਾ ਕਿ ਭੇਜ ਦਿਓ। ਜੇਕਰ ਉਹ ਮਨ੍ਹਾ ਕਰ ਦਿੰਦੇ ਜਾਂ ਉਹ ਕੁਝ ਵੀ ਕਹਿ ਦਿੰਦੇ ਉਹਨਾਂ ਨੂੰ, ਤੇ ਉਹ ਨਹੀਂ ਭੇਜ ਸਕਦੇ ਸੀ, ਕਿਉਂਕਿ ਉੱਧਰੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਹਾਜ਼ ਇਸ ਤਰ੍ਹਾਂ ਹੀ ਨਹੀਂ, ਮਤਲਬ ਕਿ ਏਅਰਪੋਰਟ ਤੇ ਉਤਾਰਿਆ ਜਾਣਾ। ਜੇ ਉਹਨਾਂ ਦੀ ਪਰਮਿਸ਼ਨ ਸੀ ਤਾਂ ਹੀ ਉਤਾਰਿਆ ਗਿਆ ਹੈ ਤੇ ਤਾਂ ਹੀ ਉਹ ਲੋਕ ਆਏ ਨੇ। ਜੇਕਰ ਮਨ੍ਹਾ ਕਰ ਦਿੰਦਾ ਤੇ ਸ਼ਾਇਦ ਉਹ ਉੱਧਰ ਹੀ ਰਹਿ ਜਾਂਦੇ। ਬਟ ਜਿਹੜੇ ਦੇਸ਼ਾਂ ਨੇ ਉਹਨਾਂ ਨੂੰ ਲੈਣ ਤੋਂ ਮਨ੍ਹਾ ਕਰ ਦਿੱਤਾ ਹੈ, ਉਹਨਾਂ ਨੂੰ ਉੱਧਰ ਜੇਲ੍ਹ ਵਿੱਚ ਵੀ ਸੜਨਾ ਪੈ ਸਕਦਾ ਸੀ। ਜੇਕਰ ਇਹਨਾਂ ਨੂੰ ਇਹ ਆਪਣੇ ਜੈ ਸ਼ੰਕਰ ਨਾ ਕਰ ਦਿੰਦੇ ਜਾਂ ਕੁਝ ਵੀ ਹੋਰ ਮਸਲਾ ਸ਼ੁਰੂ ਹੁੰਦਾ, ਤਾਂ ਉਹਨਾਂ ਨੇ ਉੱਧਰ ਜੇਲ੍ਹਾਂ ਵਿੱਚ ਸੁੱਟ ਦੇਣਾ ਸੀ। ਇਸ ਕਰਕੇ ਇਹਨਾਂ ਦੇ ਹਾਂ ਕਰਨ 'ਚ ਵੀ ਫਾਇਦਾ ਹੀ ਸੀ ਕਿ ਚਲੋ ਆਪਣੇ ਆਪਣੇ ਕਮ ਸੇ ਕਮ ਘਰ ਤਾਂ ਆ ਗਏ ਨੇ। ਦੂਸਰੇ ਨੰਬਰ ਤੇ ਲੋਕਾਂ ਦਾ ਇਹ ਕੁਐਸਚਨ ਸੀ ਕਿ ਹਾਂ ਕਿ ਇਹਨਾਂ ਲੋਕਾਂ ਤੇ ਹੁਣ ਕੋਈ ਕਾਰਵਾਈ ਹੋਏਗੀ? ਇਹਨਾਂ ਤੇ ਕੋਈ ਵੀ ਕਾਰਵਾਈ ਜਾਂ ਕੋਈ ਮੁੱਦਾ ਨਹੀਂ ਹੋਵੇਗਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਆਪਦੇ ਮਤਲਬ ਸਾਰਾ ਪੈਸਾ ਲਾ ਕੇ ਉੱਧਰ ਗਏ ਨੇ। ਹੁਣ ਉੱਧਰ ਕਿ ਇਨਲੀਗਲ ਰਹੇ ਸੀ ਤੇ ਉਹ ਫਿਰ ਇੱਧਰ ਆ ਗਏ ਨੇ, ਠੀਕ ਹੈ। ਇਸ ਕਰਕੇ ਉਹਨਾਂ ਨੇ ਕੋਈ ਕਾਨੂੰਨ ਤਾਂ ਕੀਤਾ ਨਹੀਂ ਭਾਰਤ ਦੇ ਵਿੱਚ ਜਿਹੜਾ ਉਹਨਾਂ ਤੇ ਕੋਈ ਮੁੱਦਾ ਚੱਲੇਗਾ। ਉਹਨਾਂ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਕੋਈ ਵੀ ਪੈਸੇ ਤੇ ਕੁਝ ਨਹੀਂ। ਉਹਨਾਂ ਨੂੰ ਏਅਰਪੋਰਟ ਤੋਂ ਚੱਕ ਕੇ ਉਹਨਾਂ ਦੇ ਘਰਾਂ ਦੇ ਵਿੱਚ ਛੱਡ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੋਰ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਵੇਗੀ। ਦੂਸਰੇ ਨੰਬਰ ਤੇ ਗੱਲ ਆਉਂਦੀ ਹੈ ਕਿ ਹੁਣ ਜਿਹੜੇ ਉੱਧਰ ਇੱਕ ਹੋਰ ਕਾਨੂੰਨ ਵੀ ਉੱਧਰ ਪਾਸ ਹੋਇਆ ਹੈ ਕਿ ਜਿਵੇਂ ਕਿ ਪਹਿਲਾਂ ਜਦੋਂ ਕੋਈ ਵੀ ਭਾਰਤ ਤੋਂ ਜਾਂ ਕਿਸੇ ਵੀ ਦੇਸ਼ ਤੋਂ ਉੱਧਰ ਜਾ ਕੇ ਕਪਲ ਰਹਿੰਦੇ ਸੀ ਤੇ ਉਹਨਾਂ ਦੇ ਘਰੇ ਜਦੋਂ ਬੱਚਾ ਹੋ ਜਾਂਦਾ ਸੀ ਤੇ ਬੱਚੇ ਤੋਂ ਬਾਅਦ ਉਸ ਬੱਚਾ ਉੱਧਰ ਦਾ ਪੱਕਾ ਹੋ ਜਾਂਦਾ ਸੀ। ਪਰ ਹੁਣ ਇਸ ਕਾਨੂੰਨ ਦੇ ਵਿੱਚ ਵੀ ਬਹੁਤ ਵੱਡੀ ਤਬਦੀਲੀ ਆਈ ਹੈ ਕਿ ਜੇਕਰ ਮਾਂ-ਬਾਪ ਦੇ ਵਿੱਚੋਂ ਇੱਕ ਜਣਾ ਅਮਰੀਕਾ ਦਾ ਹੋਏਗਾ ਪੱਕਾ, ਪਹਿਲਾਂ ਹੀ ਉੱਧਰ ਦਾ ਹੋਵੇਗਾ, ਤੇ ਫਿਰ ਹੀ ਉਸ ਨੂੰ ਮਤਲਬ ਕਿ ਮਿਲ ਸਕਦਾ ਹੈ ਕਿ ਬੱਚਾ ਉੱਧਰ ਦਾ ਪੱਕਾ ਹੋਏਗਾ। ਜੇਕਰ ਉਹ ਮਾਂ-ਬਾਪ ਦੋਵੇਂ ਹੀ ਕਿਸੇ ਹੋਰ ਦੇਸ਼ ਦੇ ਨੇ, ਫਿਰ ਉਹ ਪੱਕੇ ਨਹੀਂ ਹੋਵੇਗਾ, ਉਸ ਬੱਚੇ ਨੂੰ ਉਹ ਨਹੀਂ ਮਿਲੇਗਾ ਐਵੀਡੈਂਸ ਕਿ ਉਹ ਉੱਧਰ ਪੱਕਾ ਹੈ। ਇਹ ਵੀ ਹੁਣ ਇੱਕ ਬਹੁਤ ਵੱਡਾ ਟਰੰਪ ਨੇ ਇੱਕ ਚੇਂਜ ਕੀਤਾ। ਹੁਣ ਵੇਖੋ ਬਾਕੀ 18,000 ਲੋਕਾਂ ਦੇ ਵਿੱਚ ਕੀ ਹੁੰਦਾ ਹੈ, ਕੀ ਗਿਣਤੀ ਕੀਤੀ ਜਾਂਦੀ ਹੈ। ਕਈ ਲੋਕਾਂ ਦੇ ਛੋਟੀ ਜਿਹੀ ਘੜੀ ਜਿਹੀ ਹੁੰਦੀ, ਪੈਰ ਦੇ ਵਿੱਚ ਬੰਨ੍ਹੀ ਹੁੰਦੀ ਹੈ, ਜਿਸ ਤੋਂ ਉਹਨਾਂ ਨੂੰ ਇਹ ਏਰੀਆ ਦਿੱਤਾ ਜਾਂਦਾ ਕਿ ਇੰਨੇ ਇੰਨੇ ਏਰੀਏ ਦੇ ਵਿੱਚ ਤੁਸੀਂ ਰਹਿਣਾ ਹੈ, ਤੇ ਉਹ ਵੀ ਕਈ ਲੋਕਾਂ ਦੇ ਲਗਾਇਆ ਹੋਇਆ ਹੈ। ਇਸੇ ਤਰ੍ਹਾਂ ਕਾਫੀ ਹੁਣ ਸਖਤ ਟਰੰਪ ਹੋਇਆ ਹੋਇਆ ਹੈ ਕੁਝ ਇਸ ਤਰ੍ਹਾਂ ਦੂਸਰੇ ਦੇਸ਼ਾਂ ਦੇ ਲੋਕਾਂ ਨੂੰ ਲੈ ਕੇ। ਤੇ ਇਸੇ ਤਰ੍ਹਾਂ ਹੁਣ ਦੇਖੋ ਦੂਸਰੇ ਲੋਕਾਂ ਦੇ ਨਾਲ ਜਿਹੜੇ ਕਿ ਹੋਰ ਆ ਇੰਨੇ 7.25 ਲੱਖ ਲੋਕ ਨੇ, ਉਹਨਾਂ ਦਾ ਕੀ ਬਣਦਾ ਉੱਧਰ, ਕੀ ਉਹ ਕਿਸ ਤਰ੍ਹਾਂ ਉੱਧਰ ਅੱਗੇ ਸਰਵਾਈਵ ਕਰ ਪਾਉਂਦੇ ਨੇ ਜਾਂ ਉਹਨਾਂ ਨੂੰ ਵੀ ਹੌਲੀ ਹੌਲੀ ਇੱਧਰ ਆਉਣਾ ਪਏਗਾ। ਇਹ ਹੌਲੀ ਹੌਲੀ ਅੱਗੇ ਪਤਾ ਲੱਗਦਾ ਜਾਏਗਾ ਕਿ ਟਰੰਪ ਉਹਨਾਂ ਦੇ ਨਾਲ ਕੀ ਕਰ ਰਿਹਾ ਹੈ। ਤੇ ਹੁਣ ਸ਼ਾਇਦ ਹੀ ਇਸ ਤਰ੍ਹਾਂ ਦਾ ਕੋਈ ਬੰਦਾ ਹੋਵੇ ਜਿਹੜਾ ਅਮਰੀਕਾ ਦੀ ਜਾਣ ਦੀ ਚਾਹਤ ਰੱਖੇ ਜਾਂ ਉੱਧਰ ਜਾਣ ਬਾਰੇ ਸੋਚੇ, ਕਿਉਂਕਿ ਉੱਧਰ ਹੁਣ ਕੋਈ ਵੀ ਉਜਵਲ ਭਵਿੱਖ ਨਹੀਂ ਹੈਗਾ ਹੈ। ਤੇ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਤਸ਼ੱਦਦ ਸਮਝ ਲਓ ਕਿ ਇੱਕ ਹਿਸਾਬ ਦੇ ਇਹ ਜਿਹੜੇ ਭਾਰਤ ਦੇ ਲੋਕ ਨੇ ਉਹਨਾਂ ਤੇ ਹੋਏ ਨੇ ਕਿ ਜਿਹੜੇ ਇੰਨੇ ਲੋਕ ਪੈਸੇ ਲਾ ਕੇ ਗਏ ਸੀ ਤੇ ਉਹ ਹੁਣ ਵਾਪਸ ਆਏ ਨੇ। ਇਸ ਤਰ੍ਹਾਂ ਹੀ ਇਹਨਾਂ ਦੀ ਲਾਈਫ ਹੁਣ ਅੱਗੇ ਦੇਖੋ ਕਿਸ ਤਰ੍ਹਾਂ। ਬਾਕੀ ਜੇਕਰ ਤੁਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇ ਕਿਸੇ ਆਪਾਂ ਇੱਕ ਇੱਕ ਪਰਸਨ ਦੇ ਬਾਰੇ ਪੂਰੀ ਸਟੋਰੀ ਲੈ ਕੇ ਆਈਏ ਕਿ ਉਹ ਕਿੱਥੋਂ ਦਾ ਸੀ, ਉਹ ਕਿਸ ਤਰ੍ਹਾਂ ਉੱਥੇ ਅਮਰੀਕਾ ਪਹੁੰਚਿਆ ਤੇ ਉਹ ਕਿਸ ਤਰ੍ਹਾਂ ਹੁਣ ਉਹ ਵਾਪਸ ਆਇਆ। ਜੇ ਤੁਸੀਂ ਇੱਕ ਇੱਕ ਜਾਣੇ ਦੀ ਕਹਾਣੀ ਸੁਣੋਗੇ ਤੇ ਜੇ ਸੁਣਨਾ ਚਾਹੁੰਦੇ ਹੋ ਤੇ ਥੱਲੇ ਜ਼ਰੂਰ ਕਮੈਂਟ ਕਰਿਓ, ਫਿਰ ਆਪਾਂ ਉਹਨਾਂ ਦੀ ਕਹਾਣੀ ਲੈ ਕੇ ਆਵਾਂਗੇ। ਇਹ ਕਹਾਣੀ ਤਾਂ ਬਹੁਤ ਹੀ ਦੁੱਖ ਭਰੀ ਹੈ ਕਿਉਂਕਿ ਭਾਰਤ ਦੇ ਲਈ, ਕਿਉਂਕਿ ਭਾਰਤ ਦੇ ਲੋਕਾਂ ਨੂੰ ਇੱਕ ਉਜਵਲ ਭਵਿੱਖ ਦਿਸਦਾ ਸੀ ਕਿ ਹਾਂ, ਅਸੀਂ ਅਮਰੀਕਾ ਦੇ ਵਿੱਚ ਜਾ ਕੇ ਆਪਦੀ ਲਾਈਫ ਸੈੱਟ ਕਰ ਪਾਵਾਂਗੇ, ਆਪਣਾ ਪਰਿਵਾਰ ਸੈੱਟ ਕਰਾਂਗੇ। ਹੁਣ ਉਹ ਜੋ ਕੱਲ੍ਹ ਨੂੰ ਨਹੀਂ ਹੋ ਸਕਦਾ। ਇਸ ਕਰਕੇ ਬਹੁਤ ਹੀ ਥੋੜ੍ਹਾ ਜਿਹਾ ਤਾਂ ਬਹੁਤ ਹੀ ਔਖਾ ਕੰਮ ਲੱਗਦਾ ਹੈ। ਤੇ ਪਰ ਹੁਣ ਭਾਰਤੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ ਕਿ ਹਾਂ, ਆਪਾਂ ਨੂੰ ਸਹੀ ਢੰਗ ਦੇ ਨਾਲ ਉੱਧਰ ਜਾਣਾ ਚਾਹੀਦਾ ਹੈ, ਸਹੀ ਦੇ ਢੰਗ ਦੇ ਨਾਲ ਹੀ ਉੱਧਰ ਰਹਿਣਾ ਚਾਹੀਦਾ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਜਾਣਕਾਰੀ ਦੇ ਵਿੱਚ ਉੱਤੇ ਹੇਠਾਂ ਜਾਂ ਬਹੁਤਾ ਗਲਤ ਮਲਤ ਬੋਲਿਆ ਗਿਆ ਹੋਵੇ ਤੇ ਜ਼ਰੂਰ ਮਾਫ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਸਟੋਰੀ, ਨਵੀਂ ਕਹਾਣੀ ਦੇ ਨਾਲ। ਤੇ ਜੇਕਰ ਤੁਸੀਂ ਉੱਦਾਂ ਦੀਆਂ ਜਿਹੜੇ ਅਮਰੀਕਾ ਵਿੱਚੋਂ ਮੁੜ ਕੇ ਆਏ ਲੋਕਾਂ ਦੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ ਤੇ ਉਹ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।